ਬੇਅਦਬੀ ਕੀਤੀ ਹੈ ਮੌਜੂਦਾ MLA ਮਾਇਸਰ ਖਾਨੇ ਦਾ ਭਾਈ ਹੈ।
ਆਪ ਵੋਟਾਂ ਪਾਈਆਂ, ਅਸੀਂ ਗਲਤੀ ਮੰਨਦੇ ਸੀ, ਇਹਨਾਂ ਨੂੰ ਵੋਟਾਂ ਪਾਈਆਂ।
ਜਿਹੜੇ ਮਾਇਸਰ ਖਾਨਾ ਮੰਦਿਰ ਹੈ, ਉਹਦੇ ਵਿੱਚ ਕਬਜ਼ਾ ਕਰਨ ਦੀ ਨੀਤੀ ਨਾਲ ਐਤਵਾਰ ਨੂੰ 5 ਤਰੀਕ ਨੂੰ 150-200 ਬੰਦਾ ਲੈ ਕੇ ਮਾਇਸਰ ਖਾਨੇ ਦਾ ਜਿਹੜਾ ਮੌਜੂਦਾ MLA, ਉਹਦਾ ਬ੍ਰਦਰ ਹਵਾ ਮਤਲਬ ਦਾਦਾਗਿਰੀ ਕੀਤੀ ਹੈ, ਕਬਜ਼ਾ ਕਰਨ ਗਏ ਸੀ।
ਇਹਨਾਂ ਨੇ ਮਾਇਸਰ ਖਾਨਾ ਮੰਦਿਰ ਦੇ ਵਿੱਚ ਗਲਤ ਕੰਮ ਕਰਿਆ, ਬਹੁਤ ਹੀ ਨਿੰਦਣਯੋਗ ਹੈ। MLA ਉਧਰ ਹਾਜ਼ਰ ਨਹੀਂ ਸੀ, ਪਰ ਪ੍ਰਸ਼ਾਸਨ ਤਾਂ ਨਾਲ ਹੀ ਹੈ ਬਾਊ ਜੀ। ਜਿਹੜੀ 2 ਦਿਨ ਹੋ ਗਏ ਕਾਰਵਾਈ ਨਹੀਂ ਹੋਈ, ਪਰ MLA ਸ਼ਹਿਰ ਤੇ ਕਾਰਵਾਈ ਨਹੀਂ ਹੋ ਰਹੀ ਹੈ।
ਬੇਅਦਬੀ ਕੀਤੀ ਹੈ, ਮੰਦਿਰ ਤੇ ਜੁੱਤੇ ਲੈ ਕੇ ਵੜੇ ਨੇ, ਉਹਦੇ ਖਿਲਾਫ ਸਾਡਾ ਪ੍ਰਦਰਸ਼ਨ ਹੈ। ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਨੂੰ ਸੋਨੇ ਦੀ ਚਿੜੀ ਬਣਾ ਦਿਆਂਗੇ, ਪੰਜਾਬ 'ਚ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ।
ਬਾਊ ਜੀ, ਦਿੱਲੀ ਮਾਡਲ, ਇਹ ਹੁਣ ਯੂਪੀ ਮਾਡਲ ਬਣ ਰਿਹਾ। ਯੂਪੀ ਮਾਡਲ ਸੁਧਰ ਗਿਆ, ਯੋਗੀ ਸਰਕਾਰ ਨੇ ਸੁਧਾਰਤਾ, ਪਰ ਇੱਥੇ ਹੁਣ ਯੂਪੀ ਮਾਡਲ ਬਣ ਰਿਹਾ।
ਕੀ ਕਰਦੇ ਨੇ ਜੀ ਕਫਨ ਦੀ ਰਾਜਨੀਤੀ, ਇਹ ਲੋਕਾਂ ਦੇ ਜਵਾਨ ਪੁੱਤ ਮਰਵਾਈ ਜਾਂਦੇ ਨੇ ਇਹ।
ਉੱਥੋਂ ਦੇ MLA, ਜਿਹੜਾ ਮੌੜ ਦਾ MLA, ਉਹਦੇ ਭਾਈ ਨੇ ਉੱਥੇ ਨਜਾਇਜ਼ ਕਬਜ਼ਾ ਕਰਨਾ ਚਾਹਿਆ, ਮੰਦਰ ਦੀ ਬੇਅਦਬੀ ਕੀਤੀ ਗਈ, ਉਹ ਆਪਣੇ ਜੁੱਤੇ ਲੈ ਕੇ ਮੰਦਰ ਦੇ ਅੰਦਰ ਚਲਾ ਗਿਆ।
ਇਹੀ ਬਦਲਾਅ ਹੈ ਕਿ ਜਿੰਨਾ ਲੋਕ ਸੜਕਾਂ ਤੇ ਆਉਣ, ਕਿ ਧੱਕੇਸ਼ਾਹੀ ਹੋਵੇ। ਇਹਨਾਂ ਦੀ ਪਹਿਲੀ ਵਾਰ ਸਰਕਾਰ ਆਈ ਹੈ, ਇਹੀ ਸਰਕਾਰ ਦੇ ਵਿੱਚ ਆਹੀ ਕੁਝ ਦੇਖਣਾ ਸੀ। ਪਹਿਲੇ ਸਰਕਾਰਾਂ ਵਧੀਆ ਸੀ ਸਾਡੇ ਵਾਸਤੇ ਤਾਂ। ਜੇ ਸਾਡੇ ਮੰਦਰਾਂ ਤੇ ਧੱਕਾ ਹੋ ਰਿਹਾ ਹੈ, ਕਿ ਪਹਿਲਾਂ ਕਾਲੀ ਮਾਤਾ ਮੰਦਿਰ ਤੇ, ਫਿਰ ਜਲੰਧਰ, ਸਭ ਕਿਤੇ ਧੱਕੇ ਹੋ ਰਹੇ ਨੇ।
ਜੀ, ਕੀ ਗੱਲ ਹੋਈ ਹੈ? ਸੜਕ ਕਿਉਂ ਰੋਕੀ ਹੈ?
ਮਾਇਸਰ ਖਾਨੇ ਬੇਅਦਬੀ ਕੀਤੀ ਹੈ, ਮੌਜੂਦਾ MLA ਮਾਇਸਰ ਖਾਨੇ ਦਾ ਭਾਈ ਹੈ, ਉਹਨਾਂ ਨੇ
ਬਾਈ ਜੀ, ਕੀ ਘਟਨਾ ਕੀ ਹੋਈ ਹੈ? ਕੀ ਗੱਲਬਾਤ ਕੀ ਹੈ? ਸੜਕ ਕਿਉਂ ਰੋਕਣੀ ਪਈ ਹੈ?
ਗੱਲਬਾਤ ਇਹ ਹੈ, ਜਿਹੜੇ ਮਾਇਸਰ ਖਾਨਾ ਮੰਦਿਰ ਹੈ, ਉਹਦੇ ਵਿੱਚ ਕਬਜ਼ਾ ਕਰਨ ਦੀ ਨੀਤੀ ਨਾਲ ਐਤਵਾਰ ਨੂੰ 5 ਤਰੀਕ ਨੂੰ 150-200 ਬੰਦਾ ਲੈ ਕੇ ਮਾਇਸਰ ਖਾਨੇ ਦਾ ਜਿਹੜਾ ਮੌਜੂਦਾ MLA, ਉਹਦਾ ਬ੍ਰਦਰ ਹਵਾ ਮਤਲਬ ਦਾਦਾਗਿਰੀ ਕੀਤੀ ਹੈ, ਕਬਜ਼ਾ ਕਰਨ ਗਏ ਸੀ, ਬੇਅਦਬੀ ਕੀਤੀ ਹੈ, ਮੰਦਿਰ 'ਚ ਜੁੱਤੇ ਲੈ ਕੇ ਵੜੇ ਨੇ, ਉਹਦੇ ਖਿਲਾਫ ਸਾਡਾ ਪ੍ਰਦਰਸ਼ਨ ਹੈ। ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੁਸੀਂ ਪ੍ਰਸ਼ਾਸਨ ਨੂੰ ਇਸ ਬਾਰੇ ਦੱਸਿਆ? ਉਹਨਾਂ ਨੇ ਕੋਈ ਕਾਰਵਾਈ ਕੀਤੀ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹ ਕਹਿੰਦਾ ਇਨਕੁਆਇਰੀ ਕਰ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਾਡਾ ਹੋਰ ਪ੍ਰਸ਼ਾਸਨ ਨਾਲ ਕੋਈ ਰੌਲਾ ਨਹੀਂ।
ਬਾਈ, ਕਿਵੇਂ ਦੇਖਦੇ ਹੋ? ਇਹ ਸਰਕਾਰ ਤਾਂ ਲਗਾਤਾਰ ਕਹਿੰਦੀ ਸੀ ਅਸੀਂ ਕੱਟੜ ਇਮਾਨਦਾਰ ਆ, ਅਸੀਂ ਇਮਾਨਦਾਰੀ ਦੀਆਂ ਗੱਲਾਂ ਕਰਦੇ ਆ।
ਇਹ ਸਿਰੇ ਦੀ ਕਰਪਟ ਸਰਕਾਰ ਹੈ, ਸਿਰੇ ਦੀ ਕਰਪਟ।
ਜੀ।
ਅਸੀਂ ਆਪ ਵੋਟਾਂ ਪਾਈਆਂ, ਅਸੀਂ ਗਲਤੀ ਮੰਨਦੇ ਸੀ, ਇਹਨਾਂ ਨੂੰ ਵੋਟਾਂ ਪਾਈਆਂ, ਪਰ ਜਿਹੜਾ ਇਹਨਾਂ ਨੇ ਮਾਇਸਰ ਖਾਨਾ ਮੰਦਿਰ ਦੇ ਵਿੱਚ ਗਲਤ ਕੰਮ ਕਰਿਆ, ਬਹੁਤ ਹੀ ਨਿੰਦਣਯੋਗ ਹੈ।
ਜੀ, ਪਰ ਇਹ ਸਰਕਾਰ ਤਾਂ ਕਹਿੰਦੀ ਸੀ ਦਿੱਲੀ ਮਾਡਲ ਬਣਾ ਦਾਂਗੇ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ, ਪੰਜਾਬ 'ਚ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ।
ਬਾਊ ਜੀ, ਦਿੱਲੀ ਮਾਡਲ, ਇਹ ਹੁਣ ਯੂਪੀ ਮਾਡਲ ਬਣ ਰਿਹਾ। ਯੂਪੀ ਮਾਡਲ ਸੁਧਰ ਗਿਆ, ਯੋਗੀ ਸਰਕਾਰ ਨੇ ਸੁਧਾਰਤਾ, ਪਰ ਇੱਥੇ ਹੁਣ ਯੂਪੀ ਮਾਡਲ ਬਣ ਰਿਹਾ। ਦਿਨ ਦਿਹਾੜੇ ਕਤਲ ਹੋ ਰਹੇ, ਗੋਲੀਆਂ ਮਾਰ ਕੇ ਕਤਲ, ਗੁੰਡਾ ਰਾਜ ਬਣ ਰਿਹਾ ਇੱਥੇ।
ਪਰ ਇਹ ਤਾਂ ਬਸੰਤੀ ਚੋਲੇ ਦੀ ਗੱਲ ਕਰਦੇ ਆ, ਇਹ ਤਾਂ ਕੇਸਰੀ ਦੀ ਗੱਲ ਕਰਦੇ।
ਇਹ ਬਸੰਤੀ ਦੇ ਵਿੱਚ ਕਫਨ ਫੈਲੇ ਵੇ, ਇਹਨਾਂ ਦੇ ਵਿੱਚ ਕਫਨ ਨੇ ਇਹ।
ਕਫਨ ਦੀ ਰਾਜਨੀਤੀ ਕਰਦੇ ਨੇ ਜੀ, ਕਫਨ ਦੀ ਰਾਜਨੀਤੀ। ਇਹ ਲੋਕਾਂ ਦੇ ਜਵਾਨ ਪੁੱਤ ਮਰਵਾਈ ਜਾਂਦੇ ਨੇ ਇਹ।
ਤਾਂ ਬਈ ਕੀ ਕੀ ਲੱਗਦਾ ਹੈ, ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਪ੍ਰਸ਼ਾਸਨ ਨੂੰ ਸਾਨੂੰ 2 ਦਿਨ ਹੋ ਗਏ, ਸਾਡੇ ਵੱਲੋਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੀ ਸਿਰਫ ਇੱਕੋ ਮੰਗ ਹੈ, ਦੋਸ਼ੀਆਂ ਦੇ ਪਰਚਾ ਹੋਵੇ। ਜਿਹੜਾ 150 200 ਬੰਦਾ ਵੜਿਆ ਸੀ, ਅਸੀਂ ਰਿਟਨ ਦੇ ਵਿੱਚ ਨਾਮ ਦੇਣਾ, ਉਹਨਾਂ ਦੇ ਪਰਚਾ ਹੋਵੇ। ਸਾਡੀ ਇੱਕੋ ਮੰਗ ਹੈ।
ਬਈ ਕੀ ਮੰਦਿਰ ਦੇ ਵਿੱਚ ਕੀ ਕੀ ਹੋਇਆ?
ਮੰਦਿਰ ਦੇ ਵਿੱਚ ਦੋ ਬੰਦੇ ਨੂੰ, ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਬੰਦੀ ਬਣਾਇਆ ਗਿਆ। ਬੰਦੀ ਬਣਾ ਕੇ ਉਹਨਾਂ ਜਿਹੜਾ 200 ਬੰਦੇ ਨੂੰ ਉਹਨਾਂ ਡਰਾਇਆ ਉਹਨਾਂ ਤੋਂ, ਨਾਲੇ ਪ੍ਰਸ਼ਾਦ ਵਾਲੇ ਕਮਰੇ ਜੁੱਤਿਆਂ ਸਮੇਤ ਕਮਰੇ ਦੇ ਵਿੱਚ ਵੜੇ, ਬੇਅਦਬੀ ਕੀਤੀ ਇਹਨਾਂ ਨੇ।
ਕਿੰਨਾਂ ਨੇ ਬੰਦੀ ਬਣਾਇਆ?
MLA ਦਾ ਭਰਾ ਮੇਨ ਉਹਦੇ ਵਿੱਚ ਮੋਟਿਵ।
ਠੀਕ ਹੈ, MLA ਵੀ ਸੀ ਉਹਦੇ 'ਚ?
MLA ਉਧਰ ਹਾਜ਼ਰ ਨਹੀਂ ਸੀ, ਪਰ ਪ੍ਰਸ਼ਾਸਨ ਤਾਂ ਨਾਲ ਹੀ ਹੈ ਬਾਊ ਜੀ। ਜਿਹੜੀ 2 ਦਿਨ ਹੋ ਗਏ ਕਾਰਵਾਈ ਨਹੀਂ ਹੋਈ, ਪਰ MLA ਸ਼ਹਿਰ ਤੇ ਕਾਰਵਾਈ ਨਹੀਂ ਹੋ ਰਹੀ ਇੱਥੇ।
ਜੀ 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 ਭਾਈ, ਤਾਂ ਮੈਂ ਅੱਗੇ ਦੇ ਹਾਲਾਤ ਵੀ ਦਿਖਾ ਦੇਣਾ। ਅੱਗੇ ਹੋਰ ਵੀ ਜਿਹੜੇ ਲੋਕ ਬੈਠੇ ਹੋਏ ਨੇ। ਬਠਿੰਡਾ ਦੀ ਸੜਕ ਹੈ ਜਿਹੜੀ ਮੇਨ ਹਾਈਵੇ ਆ, ਉਹ ਬੰਦ ਕਰ ਦਿੱਤਾ ਗਿਆ ਹੈ। ਤਾਂ ਇੱਧਰ ਜਿਹੜੇ ਲੋਕ ਬੈਠੇ ਨੇ ਇੱਧਰਲੇ ਪਾਸੇ, ਬਾਈ ਜੀ, ਕਿਵੇਂ ਦੇਖਦੇ ਹੋ? ਇਹ ਸਰਕਾਰ ਤਾਂ ਲਗਾਤਾਰ ਕਹਿੰਦੀ ਸੀ ਇਮਾਨਦਾਰਾਂ ਦੀ ਸਰਕਾਰ ਹੈ, ਕੱਟੜ ਇਮਾਨਦਾਰ ਹੈ ਇਸ ਆਮ ਆਦਮੀ ਪਾਰਟੀ।
ਵੀਰ ਜੀ ਦੇਖੋ, ਜਿਹੜੀ ਇਹ ਸਰਕਾਰ ਹੈ ਇਹ ਲੋਕਾਂ ਨਾਲ ਨਜਾਇਜ਼ ਧੱਕਾ ਕਰ ਰਹੀ ਹੈ। ਸਾਡਾ ਮੰਦਿਰ ਹੈ ਮਾਇਸਰ ਖਾਨਾ ਮੰਦਿਰ, ਜਿੱਥੇ ਕਿ ਪਿਛਲੇ ਬਹੁਤ ਸਾਲਾਂ ਤੋਂ ਪੰਜਾਬ ਮਹਾਂਵੀਰ ਦਲ ਬਹੁਤ ਵਧੀਆ ਸੇਵਾ ਕਰ ਰਿਹਾ ਹੈਗਾ। ਉੱਥੋਂ ਦੇ MLA, ਜਿਹੜਾ ਮੌੜ ਦਾ MLA ਹੈ, ਉਹਦੇ ਭਾਈ ਨੇ ਉੱਥੇ ਨਜਾਇਜ਼ ਕਬਜ਼ਾ ਕਰਨਾ ਚਾਹਿਆ, ਮੰਦਿਰ ਦੀ ਬੇਅਦਬੀ ਕੀਤੀ ਗਈ। ਉਹ ਆਪਣੇ ਜੁੱਤੇ ਲੈ ਕੇ ਮੰਦਿਰ ਦੇ ਅੰਦਰ ਚਲਾ ਗਿਆ। ਅੱਜ ਅਸੀਂ ਉਹਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜਿਹੜਾ ਵੀ ਇਸ ਘਟਨਾਕ੍ਰਮ ਦਾ ਜ਼ਿੰਮੇਵਾਰ ਹੈ, ਉਹਨੂੰ ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ, ਉਹਦੇ ਤੇ ਬਕਾਇਦਾ FIR ਦਰਜ ਕੀਤੀ ਜਾਵੇ।
ਇਹ ਇਸ ਘਟਨਾ ਦੇ ਪਿੱਛੇ ਹੈ ਕੌਣ ਕੌਣ ਹੈ?
ਇਹ ਅਸੀਂ ਦੇਖੋ ਜੀ, ਇਹ ਸੁਣਦੇ ਵੀ ਜਿਹੜਾ MLA, ਮੌੜ ਦਾ MLA ਹੈ, ਸ਼ਾਇਦ ਸੁਖਵਿੰਦਰ ਸਿੰਘ, ਮੈਨੂੰ ਨਾਂ ਨਹੀਂ ਕਲੀਅਰ, ਉਹਦਾ ਕੋਈ ਭਾਈ ਹੈਗਾ, ਉਹਦਾ ਪੰਜ ਸੱਤ ਬੰਦੇ ਹੋਰ ਨੇ।
ਜੀ ਜੀ, ਕਿਵੇਂ ਬਾਈ?
ਹਾਂ।
ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਅੱਛਾ ਬਾਈ।
ਸੁਖਬੀਰ ਸਿੰਘ ਮਾਇਸਰਖਾਨਾ ਦਾ ਬ੍ਰਦਰ ਹੈ। ਉਹਨਾਂ ਦੇ ਨਾਲ ਜਿੰਨੇ ਵੀ ਆਏ ਸੀ ਉਹਨਾਂ ਦੇ ਯਾਰ ਦੋਸਤ, ਉਹਨਾਂ ਨੇ ਮੰਦਿਰ ਨੂੰ ਅੰਦਰੋਂ ਬੰਦ ਕਰਨ ਦੀ ਕੋਸ਼ਿਸ਼ ਕੀਤੀ।
ਪਰ ਇਹ ਸਰਕਾਰ ਤਾਂ ਕਹਿੰਦੀ ਸੀ ਦਿੱਲੀ ਮਾਡਲ ਬਣਾ ਦਿਆਂਗੇ, ਸੋਨੇ ਦੀ ਚਿੜੀ ਬਣਾ ਦਿਆਂਗੇ।
ਕਿਹੜੀ ਸੋਨੇ ਦੀ ਚਿੜੀ ਭਰਾਵਾ? ਆਹ ਬੈਠੇ ਨਹੀਂ ਉਹ ਸੜਕਾਂ ਤੇ ਸੋਨੇ ਦੀ ਚਿੜੀ ਦੇਖ ਲਾ।
ਇਹ ਸਰਕਾਰ ਤਾਂ ਕਹਿੰਦੀ ਸੀ ਵੀ ਤੁਹਾਨੂੰ ਧਰਨੇ ਲਾਉਣ ਦੀ ਲੋੜ ਹੀ ਨਹੀਂ ਪੈਣੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ।
ਧਰਨਾ ਫਿਰ ਅੱਜ ਕਾਹਦੇ ਵਾਸਤੇ ਲਾਇਆ? ਆ ਮੰਦਿਰ ਤੇ ਕਬਜ਼ਾ ਹੋ ਰਿਹਾ ਤਾਂ ਲਾਇਆ। ਹਿੰਦੂਆਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਇਹ।
ਭਾਈ, ਇਹ ਜਿਹੜੀ ਲਗਾਤਾਰ ਸਰਕਾਰ ਹੈ, ਉਹ ਇਹ ਕਿਸਾਨਾਂ ਨੂੰ ਵੀ ਇਹ ਕਹਿੰਦੀ ਰਹੀ ਹੈ ਵੀ ਜਿਹੜਾ ਧਰਨੇ ਲਾਉਣੇ, ਪ੍ਰੋਟੈਸਟ ਕਰਨੇ, ਉਹ ਵਿਹਲੜਾਂ ਦਾ ਕੰਮ ਹੈ।
ਬਾਈ, ਵਿਹਲੜ ਤਾਂ ਤਾਂ ਹੋਊ ਨਾ ਬੰਦਾ। ਹੁਣ ਅਸੀਂ ਆ ਦੁਕਾਨਦਾਰ ਬੰਦੇ ਆ, ਸਾਡਾ ਕਿਹੜਾ ਜੀ ਕਰਦਾ ਇੱਥੇ ਬੈਠਣ ਨੂੰ?
ਆਦਾ ਕੰਮ ਛੱਡ ਕੇ ਆਏ ਆ ਜੀ।
ਕੰਮ ਛੱਡ ਕੇ ਆਏ ਆ, 100 ਕਿਲੋਮੀਟਰ ਤੋਂ ਆਏ ਆ।
ਕੁਝ ਬਦਲਾਅ ਦਿਖਦਾ ਹੈ? ਆਮ ਆਦਮੀ ਪਾਰਟੀ ਬਦਲਾਅ ਦੇ ਨਾਰੇ
ਬਾਈ ਜੀ, ਬਦਲਾਅ ਦਾ ਬਦਲਾਅ ਨਾਮ ਹੀ ਹੈ ਬਦਲਾਅ।
ਕਿਵੇਂ ਬਾਈ?
ਇਹੀ ਬਦਲਾਅ ਹੈ ਕਿ ਜਿੰਨਾ ਲੋਕ ਸੜਕਾਂ ਤੇ ਆਉਣ ਵੀ ਧੱਕੇਸ਼ਾਹੀ ਹੋਵੇ। ਇਹਨਾਂ ਦੀ ਪਹਿਲੀ ਵਾਰ ਸਰਕਾਰ ਆਈ ਹੈ ਤੇ ਇਹੀ ਸਰਕਾਰ ਦੇ ਵਿੱਚ ਆਹੀ ਕੁਝ ਦੇਖਣਾ ਸੀ। ਪਹਿਲੇ ਸਰਕਾਰਾਂ ਵਧੀਆ ਸੀ ਸਾਡੇ ਵਾਸਤੇ ਤਾਂ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਹੈ।
ਉਹ ਤੁਸੀਂ ਸਾਰਾ ਪੰਜਾਬ ਜਾਣਦਾ ਹੈ ਤੇ ਇਹ ਕੋਈ ਬਾਹਰ ਦੀ ਗੱਲ ਨਹੀਂ ਹੈਗੀ ਵੀ ਅਸੀਂ ਕੋਈ ਬਾਹਰੋਂ ਆਏ ਆ, ਅਸੀਂ ਪੰਜਾਬ ਦੇ ਆ। ਸਾਨੂੰ ਪਤਾ ਵੀ ਕਿੰਨਾ ਕਾ ਕਾਬਜ਼ ਹੈ ਇਹ ਚੀਜ਼ ਤੇ, ਵੀ ਜੇ ਸਾਡੇ ਮੰਦਰਾਂ ਤੇ ਧੱਕਾ ਹੋ ਰਿਹਾ ਹੈ, ਕਿ ਪਹਿਲਾਂ ਕਾਲੀ ਮਾਤਾ ਮੰਦਿਰ ਤੇ, ਫਿਰ ਜਲੰਧਰ, ਸਭ ਕਿਤੇ ਧੱਕੇ ਹੋ ਰਹੇ ਨੇ। ਇਹ ਕੋਈ ਆਮ ਗੱਲ ਨਹੀਂ, ਵਧੀਆ ਗੱਲ ਨਹੀਂ ਹੈਗੀ, ਇਹ ਹਿੰਦੂਆਂ ਵਾਸਤੇ ਧੱਕਾ ਹੋ ਰਿਹਾ ਇਹ।
ਕੀ ਸੋਚ ਕੇ ਸਰਕਾਰ ਬਣਾਈ ਸੀ ਇਹ?
ਸੋਚ ਕੇ ਸਰਕਾਰ ਬਣਾਈ ਸੀ ਕਿ ਅਗਰ ਸਾਡਾ ਪੰਜਾਬ ਬਦਲੂਗਾ, ਸਾਡੇ ਹਾਲਾਤ ਬਦਲਣਗੇ, ਅਸੀਂ ਭਾਈਚਾਰੇ ਦੇ ਨਾਲ ਕਾਇਮ ਰਹਾਂਗੇ। ਇਹ ਕੁਛ ਸਾਡੇ ਹਿੰਦੂ ਸਿੱਖ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਜੀ, ਤਾਂ ਮੈਂ ਅੱਗੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦਾ, ਜਿੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ। ਇਧਰਲੇ ਪਾਸੇ ਜਿਹੜਾ ਰੋਡ ਹੈ, ਦੋਵੇਂ ਸਾਈਡਾਂ ਤੋਂ ਜਿਹੜਾ ਰੋਡ ਹੈ ਉਹ ਤਕਰੀਬਨ ਬੰਦ ਕਰ ਦਿੱਤਾ ਗਿਆ। ਮੈਂ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ, ਇਧਰਲੇ ਪਾਸਿਓਂ ਵੀ ਰੋਡ ਬੰਦ ਹੈ ਤੇ ਇਧਰਲੇ ਪਾਸਿਓਂ ਵੀ ਰੋਡ ਬੰਦ ਹੈ। ਇਹ ਲੋਕ ਕਹਿੰਦੇ ਨੇ ਸਾਡੇ ਮੰਦਿਰ ਦੀ ਬੇਅਬਦੀ ਹੋਈ ਹੈ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਮਾਈਸਰ ਖਾਨਾ ਤੇ ਉਹਨਾਂ ਦੇ ਭਰਾ ਨੇ, ਤੇ ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ।